ਪੰਜਾਬ 'ਚ ਇਸ ਵਕਤ ਮੌਸਮ ਨੇ ਬਹੁਤ ਹੀ ਜ਼ਿਆਦਾ ਕਰਵਟ ਬਦਲੀ ਹੋਈ ਹੈ। ਕਈ ਦਿਨਾਂ ਤੋਂ ਲਗਾਤਾਰ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਕੜਾਕੇ ਦੀ ਧੁੱਪ ਪੈ ਰਹੀ ਹੈ, ਉਸ ਦੇ ਨਾਲ ਪੰਜਾਬ ਦੇ ਲੋਕਾਂ ਦਾ ਤਰਾਹ ਨਿਕਲਿਆ ਹੋਇਆ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਟੈਂਪਰੇਚਰ ਲਗਾਤਾਰ ਵਧਦਾ ਹੋਇਆ ਨਜ਼ਰ ਆ ਰਿਹਾ ਹੈ, ਉਸ ਦੇ ਵਿੱਚ ਨਾ ਤਾਂ ਏਸੀ ਲੋਕਾਂ ਦੇ ਕੰਮ ਕਰ ਰਹੇ ਨੇ ਅਤੇ ਨਾ ਹੀ ਕੂਲਰ। ਲੋਕ ਇਸ ਵਕਤ ਪਰੇਸ਼ਾਨ ਨੇ। ਲੋਕਾਂ ਅ, ਦੇ ਅ, ਦਿਮਾਗ ਦੇ ਉੱਪਰ ਇਸ ਵਕਤ ਗਰਮੀ ਚੜੀ ਹੋਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਗਰਮੀ ਨੇ ਕਹਿਰ ਢਾਇਆ ਹੋਇਆ ਹੈ, ਉਹਨਾਂ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਵੀ ਹੈਰਾਨ ਹੋਵੋਗੇ। ਇਸ ਵਕਤ ਅਸੀਂ ਜਲੰਧਰ ਦੇ ਵਿੱਚ ਖੜੇ ਹਾਂ ਤੇ ਜਲੰਧਰ ਦੇ ਵਿੱਚ ਇਸ ਵਕਤ ਤਕਰੀਬਨ ਟੈਂਪਰੇਚਰ ਜਿਹੜਾ ਹੈ ਉਹ ਅਠਤਾਲੀ ਡਿਗਰੀ ਦੇ ਉੱਪਰ ਪਹੁੰਚਿਆ ਹੋਇਆ ਹੈ। ਅਠਤਾਲੀ ਡਿਗਰੀ, ਤੁਸੀਂ ਸੋਚ ਸਕਦੇ ਹੋ ਕਿ ਕਿਸ ਤਰੀਕੇ ਦਾ ਟੈਂਪਰੇਚਰ ਹੋਵੇਗਾ ਕਿ ਜਲੰਧਰ ਦੀਆਂ ਸੜਕਾਂ ਇਸ ਵਕਤ ਖਾਲੀ ਨੇ, ਲੋਕ ਟਾਵਾਂ ਟਾਵਾਂ ਹੀ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਇਸ ਵਕਤ ਸਮਾਂ ਤਕਰੀਬਨ ਜਿਹੜਾ ਹੈ ਉਹ ਚਾਰ ਵੱਜ ਕੇ ਪੰਤਾਲੀ ਮਿੰਟ ਦਾ ਹੋ ਰਿਹਾ ਹੈ, ਪਰ ਅ, ਜਲੰਧਰ ਦੀਆਂ ਸੜਕਾਂ ਸੁਨਸਾਨ ਨੇ, ਲੋਕ ਨਿਕਲਣਾ ਪਸੰਦ ਨਹੀਂ ਕਰ ਰਹੇ ਨੇ। ਇਸ ਵਕਤ ਤੁਸੀਂ ਇਹ ਜਲੰਧਰ ਦੀ ਅ, ਤਸਵੀਰਾਂ ਦੇਖੋ, ਬਹੁਤ ਘੱਟ ਲੋਕ, ਜਿਨ੍ਹਾਂ ਨੂੰ ਬਹੁਤ ਇਮਰਜੈਂਸੀ ਜਿਹੜੀ ਹੈ ਉਹ ਦੇਖਣ ਨੂੰ ਮਿਲਦੀ ਹੈ, ਤਾਂ ਉਹੀ ਨਿਕਲਦੇ ਹੋਏ ਨਜ਼ਰ ਆ ਰਹੇ ਨੇ, ਜਾਂ ਫਿਰ ਗੱਡੀ ਚਾਲਕ ਜਿਹੜੇ ਨੇ ਉਹ ਨਿਕਲਦੇ ਹੋਏ ਨਜ਼ਰ ਆ ਰਹੇ ਨੇ, ਜਿਨ੍ਹਾਂ ਨੇ ਏਸੀ ਗੱਡੀਆਂ ਦੇ ਵਿੱਚ ਛੱਡਿਆ ਹੋਇਆ ਹੈ। ਪਰ ਜਿਸ ਤਰੀਕੇ ਦੇ ਨਾਲ ਮੌਸਮ ਇਸ ਵਕਤ ਬਦਲਿਆ ਹੋਇਆ ਹੈ, ਅ, ਉਹ ਤਸਵੀਰਾਂ ਬਹੁਤ ਖਤਰਨਾਕ ਨੇ। ਹਵਾਵਾਂ ਵੀ ਬਹੁਤ ਘੱਟ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹੁਮਸ ਇਸ ਵਕਤ ਪੈ ਰਹੀ ਹੈਗੀ ਹੈ, ਜਿਸ ਦੇ ਨਾਲ ਬਿਮਾਰੀਆਂ ਵੀ ਜਿਹੜੀਆਂ ਨੇ ਉਹ ਲੋਕਾਂ ਨੂੰ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜਿਹੜਾ ਵਿਅਕਤੀ ਏਸੀ ਦੇ ਵਿੱਚ ਬੈਠਾ ਹੋਊਗਾ, ਜੇ ਅਚਾਨਕ ਹੀ ਏਸੀ ਤੋਂ ਬਾਹਰ ਨਿਕਲਦਾ ਹੈ ਤਾਂ ਉਸ ਨੂੰ ਬੁਖਾਰ ਰਾਤ ਨੂੰ ਚੜ੍ਹਨਾ ਜਿਹੜਾ ਹੈ ਉਹ ਅ, ਬਹੁਤ ਜ਼ਰੂਰੀ ਹੋ ਜਾਵੇਗਾ, ਕਿਉਂਕਿ ਜਿਵੇਂ ਹੀ ਤੁਹਾਡਾ ਸਰੀਰ ਦਾ ਟੈਂਪਰੇਚਰ ਘਟਿਆ ਹੁੰਦਾ ਹੈ, ਮਾਈਨਸ ਚੌਵੀ ਦੇ ਉੱਪਰ ਹੁੰਦਾ ਹੈ, ਪੱਚੀ ਦੇ ਉੱਪਰ ਹੁੰਦਾ ਹੈ, ਤੇ ਉਸ ਤੋਂ ਬਾਅਦ ਅਚਾਨਕ ਹੀ ਤੁਸੀਂ ਜਿਹੜਾ ਹੈ ਅਠਤਾਲੀ ਡਿਗਰੀ ਦੇ ਉੱਪਰ, ਪੰਤਾਲੀ ਡਿਗਰੀ ਦੇ ਵਿੱਚ ਬਾਹਰ ਨਿਕਲਦੇ ਹੋ ਤਾਂ ਸਰੀਰ ਦੇ ਸੈਲਸ ਜਿਹੜੇ ਨੇ ਉਹ ਟੁੱਟ ਜਾਂਦੇ ਨੇ, ਜਿਸ ਤੋਂ ਬਾਅਦ ਬੁਖਾਰ ਵਰਗੀਆਂ ਬਿਮਾਰੀਆਂ ਦੇਖਣ ਨੂੰ ਮਿਲਦੀਆਂ ਨੇ। ਤੁਸੀਂ ਇਹ ਤਸਵੀਰ ਜ਼ਰੂਰ ਦੇਖੋ, ਅ, ਜਿਸ ਜਗ੍ਹਾ ਦੇ ਉੱਪਰ ਅ, ਗਰਮੀ ਦਾ ਕਹਿਰ ਹੈ। ਅ, ਗਰਮੀ ਦੇ ਇਸ ਕਹਿਰ ਦੇ ਨਾਲ ਮੌਸਮ ਵਿਭਾਗ ਵੀ ਲਗਾਤਾਰ ਅਲਰਟ ਜਾਰੀ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ ਕਿ ਇਹਨਾਂ ਦਿਨਾਂ ਦੇ ਵਿੱਚ, ਜਿਹਨਾਂ ਦਿਨਾਂ ਦੇ ਵਿੱਚ ਟੈਂਪਰੇਚਰ ਲਗਾਤਾਰ ਵੱਧ ਰਿਹਾ ਹੈ, ਅ, ਇਹਨਾਂ ਦਿਨਾਂ ਦੇ ਵਿੱਚ ਅ, ਲੋਕ ਜਿਹੜਾ ਹੈ ਉਹ ਘੱਟ ਤੋਂ ਘੱਟ ਘਰਾਂ ਤੋਂ ਬਾਹਰ ਜਿਹੜਾ ਹੈ ਉਹ ਨਿਕਲਣ, ਤਾਂ ਕਿ ਧੁੱਪ ਤੋਂ ਉਹਨਾਂ ਦਾ ਬਚਾਅ ਹੋ ਸਕੇ। ਅ, ਜਲੰਧਰ ਦੇ ਨਾਲ ਲੱਗਦੇ ਸ਼ਹਿਰ ਜਲੰਧਰ ਅ, ਤੋਂ ਅਲੱਗਾ ਅੰਮ੍ਰਿਤਸਰ, ਲੁਧਿਆਣਾ, ਉਸ ਤੋਂ ਅੱਗੇ ਅ, ਜੇਕਰ ਤੁਸੀਂ ਅ, ਹੋਰ ਕਈ ਇਲਾਕੇ ਨੇ, ਉਹਨਾਂ ਸਾਰਿਆਂ ਇਲਾਕਿਆਂ ਦੇ ਵਿੱਚ ਜਿਹੜਾ ਹੈ ਉਹ ਇਸ ਵਕਤ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ। ਟੈਂਪਰੇਚਰ ਇਹਨਾਂ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਵਧਿਆ ਹੋਇਆ। ਹਾਲਾਂਕਿ ਜੇਕਰ ਮੈਂ ਅ, ਪਹਾੜਾਂ ਦੀ ਗੱਲ ਕਰਾਂ ਤਾਂ ਉਸ ਜਗ੍ਹਾ ਦੇ ਉੱਪਰ ਬਰਫ਼ ਤਾਂ ਪੈ ਰਹੀ ਹੈ, ਪਰ ਪੰਜਾਬ ਦੇ ਵਿੱਚ ਟੈਂਪਰੇਚਰ ਇਸ ਵਕਤ ਜਿਹੜਾ ਹੈ ਉਹ ਕਾਫੀ ਵਧਿਆ ਹੋਇਆ। ਕਈ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀਆਂ ਨੇ ਜਿੱਥੇ ਲਗਾਤਾਰ ਟੈਂਪਰੇਚਰ ਵਧਿਆ ਹੋਇਆ। ਤੁਹਾਡੇ ਇਲਾਕੇ ਦੇ ਵਿੱਚ ਕੀ ਕੁਝ ਟੈਂਪਰੇਚਰ ਹੈ, ਤੁਹਾਡੇ ਇਲਾਕੇ ਦੇ ਵਿੱਚ ਕੀ ਕਿੰਨੀ ਕੁ ਗਰਮੀ ਜਿਹੜੀ ਹੈ ਉਹ ਪੈ ਰਹੀ ਹੈ, ਉਹ ਕਮੈਂਟ ਸੈਸ਼ਨ ਦੇ ਵਿੱਚ ਜ਼ਰੂਰ ਦੱਸਣਾ। ਪਰ ਉਸ ਤੋਂ ਪਹਿਲਾਂ ਤੁਸੀਂ ਤਸਵੀਰ ਜਲੰਧਰ ਦੀਆਂ ਦੇਖੋ, ਜਿੱਥੇ ਇਸ ਵਕਤ ਕੜਾਕੇ ਦੀ ਜਿਹੜੀ ਹੈ ਉਹ ਗਰਮੀ ਪੈਂਦੀ ਹੋਈ ਨਜ਼ਰ ਆ ਰਹੀ ਹੈ। ਲੋਕ ਬਹੁਤ ਟਾਵਾਂ ਟਾਵਾਂ ਨਿਕਲ ਰਹੇ ਨੇ, ਜੇਕਰ ਨਿਕਲ ਵੀ ਰਹੇ ਨੇ ਤੇ ਸਿਰ ਦੇ ਉੱਪਰ ਪਰਨਾ ਜਾਂ ਫਿਰ ਕੱਪੜਾ ਰੱਖਿਆ ਹੈ। ਕੋਈ ਵੀ ਵਿਅਕਤੀ ਉਸ ਤਰੀਕੇ ਦੇ ਨਾਲ ਨਹੀਂ ਨਿਕਲ ਰਿਹਾ, ਕਿਉਂਕਿ ਗਰਮੀ ਇੰਨੀ ਕੁ ਹੈ ਕਿ ਤੁਸੀਂ ਆਪ ਜਿਹੜਾ ਹੈ ਉਹ ਮਹਿਸੂਸ ਕਰੋ ਕਿ ਥੱਲਿਓ ਜ਼ਮੀਨ ਜਿਹੜੀ ਉਹ ਇਸ ਵਕਤ ਤਪ ਰਹੀ ਹੈ, ਉੱਪਰੋਂ ਅਸਮਾਨ ਤਪ ਰਿਹਾ ਹੈ, ਤੇ ਜੋ ਲੋਕ ਥੱਲੇ ਚੱਲ ਰਹੇ ਨੇ ਜਾਂ ਫਿਰ ਜੋ ਗੱਡੀਆਂ ਦੇ ਵਿੱਚ ਚੱਲ ਰਹੇ ਨੇ, ਉਹਨਾਂ ਗੱਡੀਆਂ ਦੀ ਸ਼ੈਡਾਂ ਤਪ ਰਹੀਆਂ ਨੇ, ਤੇ ਕਿੰਨੀ ਕੁ ਗਰਮਾਹਟ ਜਿਹੜੀ ਹੈ ਉਹ ਲਗਾਤਾਰ ਦੇਖਣ ਨੂੰ ਮਿਲਦੀ ਹੋਵੇਗੀ। ਹਾਲਾਂਕਿ ਇਸ ਗਰਮਾਹਟ ਦੇ ਵਿੱਚ ਕਈ ਤਸਵੀਰਾਂ ਜਿਹੜੀਆਂ ਨੇ ਇਸ ਤਰੀਕੇ ਦੀ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਲੋਕਾਂ ਨੂੰ ਡੀਹਾਈਡਰੇਸ਼ਨ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਾਣੀ ਦੀ ਕਮੀ ਜਿਹੜੀ ਇੱਕਦਮ ਹੀ ਆ ਜਾਂਦੀ ਹੈ, ਜਿਸ ਦੇ ਨਾਲ ਲੋਕ ਬਹੁਤ ਬਿਮਾਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਸਿਵਲ ਹਸਪਤਾਲ ਦੀ ਇੱਕ ਰਿਪੋਰਟ ਹੈ ਜਿਸ ਦੇ ਵਿੱਚ ਪਿਛਲੇ ਪੰਜਾਂ ਦਿਨਾਂ ਦੇ ਵਿੱਚ ਅੜਤਾਲੀ ਤੋਂ ਵੀ ਵੱਧ ਲੋਕ ਜਿਹੜੇ ਨੇ ਉਹ ਸਿਵਲ ਹਸਪਤਾਲ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਦੇ ਸਰੀਰ ਦੇ ਵਿੱਚ ਪਾਣੀ ਦੀ ਕਮੀ ਜਿਹੜੀ ਹੈ ਉਹ ਦੇਖੀ ਗਈ ਹੈ। ਹੁਣ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਵਕਤ ਪੰਜਾਬ ਦਾ ਮੌਸਮ ਹੈ। ਹਾਲਾਂਕਿ ਮੌਸਮ ਵਿਭਾਗ ਵੱਲੋਂ ਇੱਕ ਖੁਸ਼ੀ ਵੀ ਦੱਸੀ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਬਰਸਾਤ ਦੇ ਅਸਾਰ ਵੀ ਦੇਖਣ ਨੂੰ ਮਿਲ ਸਕਦੇ ਨੇ, ਪਰ ਹਾਲ ਫਿਲਹਾਲ ਦੀ ਘੜੀ ਮੌਸਮ ਬਹੁਤ ਹੀ ਜ਼ਿਆਦਾ ਜਿਹੜਾ ਹੈ ਉਹ ਧੁੱਪ ਵਾਲਾ ਹੋਇਆ ਪਿਆ, ਕੜਾਕੇ ਦੀ ਧੁੱਪ ਵਾਲਾ ਹੋਇਆ ਪਿਆ, ਤੇ ਇਸ ਮੌਸਮ ਦੇ ਨਾਲ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ। ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸੋ। ਕੈਮਰਾ ਪਰਸਨ ਰੋਹਿਤ ਦੇ ਨਾਲ ਰਾਜੂ ਗੁਪਤਾ, babushahi times, jalandhar.